ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਪਟਿਆਲੇ ਸ਼ਾਹੀ ਪੱਗ, ਜਿਹਦੀ ਲੈਂਥ ਸਵਾ ਸੱਤ ਮੀਟਰ ਆ, ਕੱਪੜਾ ਜਿਹੜਾ ਆਪਾਂ ਹੋਲ ਵਰਤਿਆ। ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਲਾਉਣਾ, ਸਿੱਧੇ ਸੈਂਟਰ ਚੋਂ ਲੈ ਕੇ ਆਉਣਾ ਲੜ ਨੂੰ, ਪੁਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਲੋਡ ਕਰਕੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੁਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ 'ਚ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੁਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਲੜ ਨੂੰ ਡਬਲ ਫੋਲਡ ਕਰਾਂਗੇ। ਲੜ ਨੂੰ ਡਬਲ ਫੋਲਡ ਕਰਕੇ ਤੇ ਜਿਹੜਾ ਲੜ ਨੂੰ ਉੱਤੋਂ ਦੱਬ ਲੈਣਾ, ਦੱਬ ਕੇ ਫਿਰ ਜਿੱਥੇ ਆਪਣੇ ਜਿੱਥੇ ਆਪਣਾ ਜਿੰਨਾ ਆਪਾਂ ਪਹਿਲਾਂ ਦਾ ਫਾਸਲਾ ਰੱਖਣਾ, ਪਹਿਲਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੁਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਫਿਰ ਜਿੰਨਾ ਆਪਾਂ ਪਹਿਲਾਂ ਦਾ ਫਾਸਲਾ ਰੱਖਣਾ, ਪਹਿਲਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ ਤੇ ਨਾਲ ਨਾਲ ਬਾਈ ਫੇਰ ਕੇ ਉਹਦੀ ਸਫਾਈ ਕਰ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੁਣੀ ਦਾ ਹਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚ ਪਹਿਲੇ ਪੱਲੇ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਲੜ ਨੂੰ ਚੰਗੀ ਤਰ੍ਹਾਂ ਚਾਰੇ ਪਾਸੋਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਉੱਤੋਂ ਜਿਹੜਾ ਲੜ ਨੂੰ ਲੋਡ ਕਰਕੇ। ਤੇ ਫਿਰ ਜਿੰਨਾ ਆਪਾਂ ਪਹਿਲੇ ਦਾ ਫਾਸਲਾ ਰੱਖਣਾ, ਪਹਿਲੇ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ।
ਜਿਹੜਾ ਤੁਸੀਂ ਬਾਜ ਫੇਰਨਾ ਥੋੜ੍ਹੀ ਜਿਹੀ ਟੇਢ 'ਚ ਰੱਖ ਕੇ ਤੇ ਗੋਲਾਈ 'ਚ ਕਰਕੇ ਜਿਹੜਾ ਬਾਜ ਨੂੰ ਫੇਰਨਾ ਹੈ।
ਅੱਜ ਸਾਰਾ ਦਿਨ ਬਾਹਰ ਖੜੇ ਆ। ਹੁਣ ਫੇਰ ਚੱਕਿਆ ਸੀ। ਤੂੰ ਨਹੀਂ ਹੈਗਾ ਉਹ ਕੀ ਕਹਿੰਦੇ ਡਰਮ ਇਹ ਆ। ਇਹ ਖਿੱਚਣਾ ਇਹ ਡਰਮ ਉਹਦਾ ਕੀ ਆ? ਇਹਨੇ ਦੇਖਿਆ ਆਪਣਾ ਉੱਥੇ ਲਾਈ ਸੀ। ਰਿਸ਼ਤੇਦਾਰੀ ਬਾਬਾ ਸੀ ਮੇਰੇ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਆਪਣੀ ਉਂਗਲ ਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਤੋੜ ਕਰਨਾ।
ਤੈਨੂੰ ਕੋਈ ਮਾੜੀ ਨਾ ਦੇਖਦਾ ਤੈਨੂੰ ਉਹ
ਤੇ ਫਿਰ ਨੱਕ ਦੀ ਸੀਧ ਜਿਹੜਾ ਆਪਾਂ ਲੜ ਨੂੰ ਫੋਲਡ ਕਰ ਦੇਣਾ। ਨੱਕ ਦੀ ਸੀਧ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਪੰਜਾਹ ਸੱਠ ਰੁਪਏ ਦਾ ਡੈਡੀ ਨਾਲ ਡੈਡੀ ਨਾਲ ਪੰਜਾਹ ਦਾ। ਤੂੰ ਤੂੰ ਸੁੱਟਣਾ
ਨਹੀਂ ਲੈ ਕੇ ਆਇਆ
ਤੇਰੀ ਵਿਆਹ ਆ।
ਨਹੀਂ, ਮੈਂ ਕਿਹਾ ਕਿੱਦਾਂ ਕਿਸੇ ਦਿਨ ਤਾਂ ਆਊਗੀ।
ਨਹੀਂ ਆਉਂਗੀ ਉਹ ਪਰਸੋਂ ਨੂੰ ਆਉਣੀ ਸੀ, ਕੱਲ੍ਹ ਨੂੰ ਦਾ ਉਹ ਰੱਖਿਆ ਵੀ ਕਹਿੰਦੇ ਉਹ ਬਣਾਉਣਾ ਦੂਆ।
ਤੇ ਹੁਣ ਜਿਹੜੀ ਆਪਾਂ ਆਹ ਪੱਗ ਆ ਜਿਹੜੀ ਬੰਨ੍ਹ ਲਈ ਆ, ਹੁਣ ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਆ ਜਾਂਦੀ ਆ ਤਾਂ ਉਹਦੇ 'ਤੇ ਆਪਾਂ ਜਿਹੜਾ ਬਾਲ ਨਾਲ ਪ੍ਰੈਸ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ।
ਕਿੰਨੇ ਟਾਈਮ ਤੇਰੇ ਕੋਲ ਥੋੜ੍ਹੇ।
ਤੇ ਫਿਰ ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਲੋਟ ਕਰ ਲੈਣੀ ਹੈ।
ਅੱਛਾ, ਥੱਲੇ ਸਾਫ ਪਿਆ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਸੀ ਜਿਹੜਾ ਆਪਾਂ ਪੱਗ ਪਿੰਨ ਲਗਾਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੜ ਨੂੰ,
ਜਿਹੜਾ ਸਿੱਧੇ ਪਾਉਣਾ ਹੋਵੇ ਤਾਂ।
ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਚੌੜਾਈ ਤੋਂ ਲੈ ਕੇ ਆਉਣਾ, ਮੂਹਰੇ ਲੈ ਕੇ ਆਪਾਂ ਚੌੜਾਈ ਘਟਾ ਦੇਣੀ ਆ। ਤੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਵਾਲ ਨਾਲ ਕੱਢ ਲੈਣਾ ਹੈ।
ਉੱਪਰ ਦੂਏ ਰਾਹ 'ਚ ਜਿਹੜਾ ਗੁਰਦੁਆਰੇ ਤੋਂ ਪਰੇ ਜਾ ਕੇ ਰਾਹ ਨੂੰ ਬਾਬੇ ਨੂੰ ਬੰਦੇ।
ਫਿਰ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ।
ਮੋਬਾਈਲਾਂ ਤੇ ਬਾਹਰ ਵੱਡੀ ਸਾਈਕਲ ਵਾਲੀ।
ਉਹਦੇ ਨਾਲ ਵੀ ਨਹੀਂ ਉਹ ਚੰਨੀ ਦੁਕਾਨ।
ਹਲਦੀ ਗੁਲਾਬ ਖਾਂ ਉੱਥੇ ਗੁਲਾਬ।
ਫਿਰ ਜਿੰਨੇ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੇ ਦੀ ਚੌੜਾਈ ਰੱਖ ਕੇ ਤੇ ਜਿੰਨੇ ਲੜ 'ਚ ਵਲ ਪੈਂਦੇ ਹੋਣਗੇ ਉਹਨਾਂ ਵਲਾਂ ਨੂੰ ਲੋਟ ਕਰਕੇ ਜਿਹੜਾ ਲੜ ਨੂੰ ਉੱਤੇ ਦੱਬ ਲੈਣਾ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ।
ਪੰਜਾਹ ਰੁਪਏ ਦਾ ਦੇ ਦੇਣਾ ਆਪਾਂ ਨੂੰ ਫ੍ਰੀ ਦੇ ਪਾ ਕੇ ਦੇ ਦਿੰਦੇ।
ਫ੍ਰੀ ਦੇ ਦੂੰਗਾ। ਮੈਨੂੰ ਫ੍ਰੀ ਦੇ ਦੇ ਵਾਧੂ ਗਾਂ ਦੀ ਦੁਕਾਨ ਦਾ ਮਸ਼ਹੂਰ ਹੈ।
ਹੋਰ ਮੈਂ ਤੈਨੂੰ ਕਹੂਗਾ ਵੀ
ਹਾਂਜੀ, ਇੱਕ ਫੀਤਾ ਉੱਥੇ ਉਹਨੂੰ ਪਤਾ ਤੁਹਾਨੂੰ ਮਰ ਗਈ ਠੀਕ ਹੈ, ਉਹ ਕਹਿੰਦੇ ਨਹੀਂ ਜਾਂਦੇ ਜਿਹਦੇ ਕੋਈ ਦਿਨ ਰਾਤ
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਪ੍ਰੋਜੈਕਟ ਲਾ ਲਈ ਕੋਈ ਫਰਨੀਚਰ ਰੋਟੀ ਉਹਦਾ ਲਾ ਲਈ।
ਪ੍ਰੋਜੈਕਟਰ ਛੋਟਾ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਵਾਲੇ ਹਿੱਸੇ ਦੇ ਸੈਂਟਰ ਚੋਂ ਉਹਨੂੰ ਬੈਕ ਤੋਂ ਖਿੱਚ ਲੈਣਾ। ਬੈਕ ਤੋਂ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਚਾਰੇ ਪਾਸੇ ਫੈਲਾ ਲੈਣਾ। ਫੈਲਾ ਕੇ ਲੜ ਨੂੰ ਇੱਕ ਵਾਰ ਫੇਰ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੋਂ ਕਿਤੋਂ ਆਸਾਨ ਰਹਿੰਦਾ ਉੱਥੋਂ ਬਟਾ ਦੇ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਸਿਰ ਉਹ ਦੱਬ ਕੇ ਤੇ ਬਾਜ ਵਾਲਾ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਜਿਹੜਾ ਫਿਰ ਬੈਕ ਵਾਲਾ ਲਗਾਉਣਾ, ਅੱਧਾ ਸੱਜੋ ਅੱਧਾ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਦੱਬ ਲੈਣਾ ਹੈ। ਤੇ ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।